ਅਸੀਂ ਅੱਜ ਮੈਂ ਤਾਂ ਸੱਜਣ ਸਿੰਘ ਆਏ ਆ ਸਿਪਰਾ ਕਬਾਬ ਤੇ ਗ੍ਰਿਲਸ ਤੇ। ਅੱਜ ਇਹਨਾਂ ਦਾ ਅਸੀਂ ਫੂਡ ਟੈਸਟ ਕਰਾਂਗੇ ਗੁਲਜੇਮ, ਜਿਹਦੇ ਵਿੱਚ ਆ ਇੱਕ ਕਿਸਮ ਦੀ ਜਿੱਦਾਂ ਰੋਟੀ ਹੁੰਦੀ ਹੈ, ਇਹ ਰੋਟੀ ਹੈ, ਪਰੌਂਠਾ ਹੈ, ਇਹਦੇ ਵਿੱਚ ਪਾਲਕ ਤੇ ਚੀਜ਼ ਹੈ। ਜੇ ਇਹਨੂੰ ਆਪਾਂ ਖੋਲ ਕੇ ਦੇਖੀਏ ਤਾਂ ਇਹ ਵਿੱਚ ਉਹਨਾਂ ਨੇ ਪਨੀਰ ਪਾਇਆ ਹੋਇਆ। ਇਹਨੂੰ ਅਸੀਂ ਟੇਸਟ ਕਰਕੇ ਦੇਖਾਂਗੇ ਇਹਦਾ ਸਵਾਦ ਕਿਸ ਤਰ੍ਹਾਂ ਦਾ ਹੈ। ਨਾਲ ਨਿੰਬੂ ਦਿੱਤਾ ਹੈ, ਲੈਮਨ, ਤੇ ਇਸ ਦੇ ਨਾਲ ਚਿਪਸ ਨੇ, ਪੋਟੈਟੋ ਚਿਪਸ, ਨਾਲ ਤਿੰਨ ਕਿਸਮ ਦੀ ਇਹ ਵਿੱਚ ਚਟਣੀ ਹੈ। ਕਿਹੜੀ ਚਟਣੀ ਦਾ ਕੀ ਸਵਾਦ ਹੈ, ਪਹਿਲਾਂ ਸੱਜਣ ਸਾਹਿਬ ਸਿੰਘ ਦੇਖ ਰਿਹਾ ਇਹਦੇ ਵਿੱਚ ਗੱਡੀ ਚਲਾ ਕੇ ਵੀ ਇਹ ਕਿਸ ਤਰ੍ਹਾਂ ਹੈ, ਕਿਉਂਕਿ ਬੱਚੇ ਅਹ, ਦੀ ਮੌਜ ਹੁੰਦੀ ਹੈ ਨਾ। ਦੇਖੋ, ਉਹ ਆਪਣੇ ਹਿਸਾਬ ਨਾਲ ਇਹਨੂੰ ਟੇਬਲ ਦੇ ਉੱਪਰ ਟਰਾਈ ਕਰ ਰਿਹਾ ਗੱਡੀ ਨੂੰ ਚਲਾ ਕੇ। ਅਸੀਂ ਹੁਣ ਸਵਾਦ ਦੇਖਦੇ ਹਾਂ ਕਿ ਸੱਜਣ ਨੂੰ ਮੈਂ ਕਹਿੰਦਾ ਵੀ ਸੱਜਣ, ਟੇਸਟ ਟੇਸਟ ਦੀ ਹਾਂ, ਨੋ, ਉਹ ਕਹਿੰਦਾ ਨਹੀਂ, ਮੈਨੂੰ ਇਹੀ ਵਧੀਆ ਲੱਗ ਰਿਹਾ ਖੇਡਣਾ ਹੀ। ਤੇ ਮੈਂ ਤਾਂ ਪਹਿਲਾਂ ਇੱਕ ਚਟਨੀ ਨਾਲ ਦੇਖਦਾ ਸਵਾਦ। ਅੱਛਾ ਸਵਾਦ ਹੈ, ਖਾਣ ਨੂੰ ਬਹੁਤ ਵਧੀਆ, ਸਪਾਈਸੀ ਹੈ, ਪਰ ਇਹਦੇ ਚ ਆਪਸ਼ਨ ਵੀ ਹੈ ਵੀ ਆਪਾਂ ਸਪਾਈਸੀ ਵੀ ਲੈ ਸਕਦੇ ਹਾਂ ਤੇ ਨਾਨ ਸਪਾਈਸੀ ਵੀ ਲੈ ਸਕਦੇ ਹਾਂ। ਤੇ ਪਰ ਮੇਰੇ ਟੇਸਟ ਮੁਤਾਬਕ ਤਾਂ ਮੈਨੂੰ ਸਪਾਈਸੀ ਜ਼ਿਆਦਾ ਵਧੀਆ ਲੱਗ ਰਹੀ ਹੈ ਤੇ ਮੈਂ ਸਪਾਈਸੀ ਹੀ ਲਿਆ ਇਹਨਾਂ ਤੋਂ। ਇੱਕ ਬਾਈਟ ਮੈਂ ਹੋਰ ਦੇਖਦਾ। ਜਿਹੜੀ ਖਾਸ ਚੀਜ਼ ਮੈਂ ਦੇਖੀ ਹੈ, ਇਹਨਾਂ ਦਾ ਜਿਹੜਾ ਪਨੀਰ ਹੈ ਇਹ ਬਹੁਤ ਸੌਫਟ ਹੈ, ਬਹੁਤ ਵਧੀਆ ਫਰੈਸ਼ ਹੈ। ਤੇ ਮੂੰਹ ਦੇ ਵਿੱਚ ਜਦੋਂ ਆਪਾਂ ਇਸ ਬੁਰਕੀ ਨੂੰ ਪਾਉਂਦੇ ਆ ਤੇ ਪਨੀਰ ਦਾ ਵੱਖਰਾ ਸਵਾਦ ਦਿਖਦਾ, ਪਾਲਕ ਦਾ ਅਲੱਗ ਸਵਾਦ ਆਉਂਦਾ। ਤਿਆਰ ਵੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਹੈ।
So many times.
Yeah, I mean, they do
Yeah, they did look like.
Hello.
Hi, uh, can I get a garlic burger, thanks?
Yeah.
Uh, option with garlic sauce.
Nothing else? No, no. Thirty.
ਇਹ ਪਾਲਕ ਹੈ। ਪਹਿਲਾਂ ਆਪਾਂ ਦੇਖਿਆ ਇਹਦੇ ਵਿੱਚ ਚੀਜ਼ ਸੀ ਤੇ ਇਹ ਨਾਲ ਪਾਲਕ ਹੈ। ਪੂਰੇ ਦਾ ਪੂਰਾ ਪੱਤਾ ਇਹਦੇ ਚ ਪਾਇਆ ਹੋਇਆ, ਜਿਹਦੇ ਚ ਬਹੁਤ ਭਾਰੀ ਮਾਤਰਾ 'ਚ ਆਇਰਨ ਹੈ। ਖੂਨ ਦੀ ਘਾਟ ਨੂੰ, ਖੂਨ ਦੀ ਕਮੀ ਨੂੰ ਵੀ ਇਹ ਪੂਰਾ ਕਰਦਾ। ਅਸੀਂ ਹੁਣ ਸਪਰਾ ਕਬਾਬ ਗ੍ਰਿਲ ਤੇ ਇਹਨਾਂ ਦਾ ਫਲਾਫਲ ਬਰਗਰ ਜੋ ਇਹਨਾਂ ਤਿਆਰ ਕੀਤਾ, ਇਹਨੂੰ ਚੈੱਕ ਕਰਕੇ ਦੇਖਾਂਗੇ। ਇਹ ਕਹਿਣ ਨੂੰ ਤਾਂ ਵੈਜੀਟੇਰੀਅਨ ਬਰਗਰ ਹੈ, ਇਹਦੇ ਵਿੱਚ ਜ਼ਿਆਦਾਤਰ ਵੈਜ ਹੀ ਪਾਈਆਂ ਹੋਈਆਂ ਨੇ, ਪਰ ਇਹਦੇ ਵਿੱਚ ਐਗ ਵੀ ਪਾਇਆ, ਕਿਉਂਕਿ ਜਿਹੜੇ ਗੋਰੇ ਨੇ ਇਸ ਮੁਲਕ ਦੇ ਰਹਿਣ ਵਾਲੇ, ਉਹ ਆਂਡੇ ਨੂੰ ਵੈਜੀਟੇਰੀਅਨ ਹੀ ਗਿਣਦੇ ਨੇ। ਅਗਰ ਅਸੀਂ ਕੋਈ ਵਿਅਕਤੀ ਜਿਹੜਾ ਐਗ ਨੂੰ ਨਹੀਂ ਲੈਣਾ ਚਾਹੁੰਦਾ, ਉਹਨੂੰ ਇਹ ਬਕਾਇਦਾ ਤੌਰ ਤੇ ਦੱਸਣਾ ਪਏਗਾ ਕਿ ਜਿਹੜਾ ਮੈਨੂੰ ਫਲਾਫਲ ਤੁਸੀਂ ਬਰਗਰ ਦੇਣਾ, ਉਹਦੇ ਵਿੱਚ ਅੰਡਾ ਨਹੀਂ ਪਾਉਣਾ। ਹੁਣ ਜੇ ਇਸ ਨੂੰ ਦੇਖਿਆ ਜਾਵੇ ਤੇ ਇਹਦਾ ਸਾਈਜ਼ ਕਾਫੀ ਵੱਡਾ ਹੈ। ਸਭ ਤੋਂ ਥੱਲੇ ਬ੍ਰੈਡ ਹੈ, ਉਸ ਤੋਂ ਬਾਅਦ ਇਹ ਟਿੱਕੀ ਹੈ। ਇਹਦੇ ਵਿੱਚ ਜਿਹੜੀ ਟਿੱਕੀ ਹੈ ਉਹ ਚਨੇ ਦੇ ਦਾਲ ਦੀ ਹੈ। ਉਸ ਦੇ ਉੱਪਰ ਫਿਰ ਸੌਸ ਹੈ, ਫਿਰ ਓਨੀਅਨ ਹੈ, ਸਲਾਦ ਹੈ, ਫਿਰ ਬ੍ਰੈਡ ਹੈ ਤੇ ਉਸ ਦੇ ਉੱਪਰ ਚੀਜ਼ ਹੈ ਤੇ ਨਾਲ ਇਸ ਦੇ ਪੋਟੈਟੋ ਚਿਪਸ। ਹੁਣ ਅਸੀਂ ਇਹਨੂੰ ਟੇਸਟ ਕਰਕੇ ਦੇਖਾਂਗੇ ਕਿ ਇਹਦਾ ਸਵਾਦ ਕਿਸ ਤਰ੍ਹਾਂ ਦਾ। ਤੇ ਮੈਂ ਹੁਣ ਦੇਖ ਰਿਹਾ ਵੀ ਇੰਨਾ ਵੱਡਾ, ਇਹਨੂੰ ਮੈਂ ਮੂੰਹ 'ਚ ਕਿੱਦਾਂ ਪਾਉਂਗਾ। ਇਹਦਾ ਸਾਈਜ਼ ਕਾਫੀ ਵੱਡਾ ਹੈ, ਜਿਹੜਾ ਐਜ਼ ਸੱਚ ਤਾਂ ਮੂੰਹ ਵਿੱਚ ਪਾਉਣਾ ਮੁਸ਼ਕਲ ਲੱਗ ਰਿਹਾ, ਕਿਉਂਕਿ ਸਾਰਾ ਮੂੰਹ ਲਿਬੜ ਜਾਏਗਾ ਜੇ ਇੱਦਾਂ ਪਾਉਂਗਾ। ਤੇ ਹੁਣ ਆਪਾਂ ਛੁਰੀ ਦੇ ਨਾਲ ਇਹਨੂੰ ਕੱਟ ਕੇ ਨਾਲ ਤਾਂ ਦੇਖਦੇ ਹਾਂ ਇਹਦੇ ਵਿੱਚ ਕੀ ਹੈ, ਨਾਲੇ ਇਹਦਾ ਪੀਸ ਛੋਟਾ ਕਰ ਦਿੰਦੇ ਹਾਂ। ਹਾਂ, ਇਧਰੋਂ ਵੀ ਦੇਖਣ ਨੂੰ ਵਿੱਚੋਂ ਜੋ ਕੁਛ ਪਹਿਲਾਂ ਆਪਾਂ ਬੋਲਿਆ ਉਹ ਸਾਰਾ ਕੁਛ ਇਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ। ਚੀਜ਼ ਵੀ ਦਿਖ ਰਿਹਾ ਹੈ, ਟਿੱਕੀ ਵੀ ਦਿਖ ਰਹੀ ਹੈ, ਸਲਾਦ ਹੈ ਪ੍ਰੋਪਰ। ਤੇ ਹੁਣ ਇਹਦਾ ਸਵਾਦ ਦੇਖਦੇ ਹਾਂ ਕਿਸ ਤਰ੍ਹਾਂ ਦਾ।
ਸਵਾਦ ਪੱਖੋਂ ਵੀ ਬਹੁਤ ਅੱਛਾ, ਸਪਾਈਸੀ ਹੈ। ਅਜੇ ਤਾਂ ਮੈਂ ਪੂਰਾ ਮੂੰਹ 'ਚ ਨਹੀਂ ਪਾਇਆ, ਜੇ ਪੂਰਾ ਪਾ ਲੈਂਦਾ ਮੇਰਾ ਸਾਰਾ ਹੀ ਮੂੰਹ ਇਹਨੇ ਲਪੇਟ ਦੇਣਾ ਸੀ। ਹੁਣ ਕੱਟ ਕੇ ਸਿਰਫ ਇੱਕ ਮੈਂ ਕਾਰਨਰ ਤੋਂ ਬਾਈਟ ਲਈ ਹੈ ਤੇ ਫਿਰ ਵੀ ਮੇਰਾ ਮੂੰਹ ਇਹਨੇ ਬਾਹਰੋਂ ਲਪੇਟ ਦਿੱਤਾ। ਕੋਈ ਨਹੀਂ, ਜੇ ਸਵਾਦ ਚੱਖਣੇ ਨੇ ਤਾਂ ਫਿਰ ਮੂੰਹ ਤਾਂ ਲਿਬੜੇਗਾ ਹੀ। ਜਿੱਦਾਂ ਅੰਬ ਚੂਪੀਏ ਨਾ, ਤੇ ਅੰਬ ਦਾ ਜਿੰਨਾ ਸਵਾਦ ਆਉਂਦਾ, ਬਾਅਦ 'ਚ ਸਾਫ਼ ਕਰਨ ਦਾ ਵੀ ਉਨਾ ਹੀ ਉਨਾ ਹੀ ਹੁੰਦਾ, ਮੂੰਹ ਤਾਂ ਲਿਬੜਨਾ ਹੀ ਹੈ, ਠੀਕ ਹੈ ਨਾ?
ਹਾਂ ਹਾਂ।
ਹਾਂ, ਇਹ ਤਾਂ ਵੀ ਪੂਰੀ ਭੁੱਖ ਲੱਗੀ ਹੋਵੇ ਤਾਂ ਮਿੰਟੋ ਮਿੰਟੀ ਤੁਹਾਡੀ ਭੁੱਖ ਮਿਟ ਜਾਏਗੀ। ਬਹੁਤ ਸਵਾਦ ਹੈ। ਹਾਂ, ਨਾਲ ਇਹ ਖਾਣ ਦੇ ਲਈ ਨਾਲ ਕੋਲਡ ਡਰਿੰਕ ਦਿੱਤਾ, ਕੋਲਡ ਡਰਿੰਕ ਬਹੁਤ ਅੱਛਾ ਹੈ। ਇਹ ਹੁਣ ਅਸੀਂ ਟੇਸਟ ਕਰਨ ਲੱਗੇ ਹਾਂ ਸਿਪਰਾ ਕਬਾਬ। ਜਿਸ ਤਰ੍ਹਾਂ ਕਿ ਵੀਡੀਓ 'ਚ ਤੁਸੀਂ ਪਹਿਲਾਂ ਦੇਖਿਆ ਹੈ ਵੀ ਕਬਾਬ ਨੂੰ ਕਿਸ ਤਰ੍ਹਾਂ ਤਿਆਰ ਕਰਦੇ ਨੇ, ਉਸ ਨੂੰ ਫਿਰ ਇੱਕ ਰੋਟੀ ਦੇ ਵਿੱਚ ਰੈਪ ਕਰਕੇ ਇਹਦੇ 'ਚ ਕੀ ਕੀ ਪਾਉਂਦੇ ਨੇ, ਇਹ ਹੁਣ ਮੈਂ ਚੈੱਕ ਕਰਕੇ ਤੁਹਾਨੂੰ ਦੱਸਾਂਗਾ ਕਿ ਇਸ ਦੀ ਬਾਹਰਲੀ ਸਾਈਡ ਤੇ ਜੋ ਰੋਲ ਕੀਤਾ ਹੈ, ਉਹ ਜਿੱਦਾਂ ਆਮ ਰੋਟੀ ਹੈ, ਇਹਨੂੰ ਤਵੇ ਤੇ ਪਕਾ ਕੇ ਇਹ ਰੋਟੀ ਹੈ, ਉਸ ਦੇ ਵਿੱਚ ਸਲਾਦ ਹੈ, ਸਲਾਦ ਦੇ ਵਿੱਚ ਓਨੀਅਨ ਹੈ, ਪਿਆਜ਼ ਨੇ, ਪਾਲਕ ਹੈ, ਸ਼ਿਮਲਾ ਮਿਰਚ ਹੈ ਔਰ ਇਸ ਤੋਂ ਇਲਾਵਾ ਬੰਦ ਗੋਭੀ, ਤੇ ਇਸ ਦੇ ਵਿੱਚ ਸੌਸ ਵਗੈਰਾ ਪਾ ਕੇ ਹੋਰ ਸਾਰੇ ਦੇਸੀ ਮਸਾਲੇ ਪਾ ਕੇ ਇਹਨੂੰ ਤਿਆਰ ਕੀਤਾ ਗਿਆ ਚਿਕਨ ਕਬਾਬ ਨੂੰ। ਤੇ ਜਦੋਂ ਅਸੀਂ ਇਹਨੂੰ ਦੇਖਦੇ ਹਾਂ ਤੇ ਦੇਖਦੇ ਹਾਂ ਹੀ ਬਹੁਤ ਭੁੱਖ ਤਾਂ ਪਹਿਲਾਂ ਲੱਗੀ ਜਦੋਂ ਖਾਣ ਆਏ ਹਾਂ, ਤੇ ਹੋਰ ਜ਼ਿਆਦਾ ਭੁੱਖ ਲੱਗ ਜਾਂਦੀ ਹੈ। ਤੇ ਇੰਨਾ ਖਿਆਲ ਰੱਖਣਾ ਹੈ ਕਿ ਜਿਹੜਾ ਇਸ ਦੇ ਉੱਪਰ ਪੇਪਰ ਲਪੇਟਿਆ ਉਹ ਵੀ ਬਰਾਊਨ ਕਲਰ ਦਾ ਹੈ। ਜੋ ਰੰਗ ਰੋਟੀ ਦਾ ਇਹਦੇ ਵਿੱਚ ਉਹੀ ਰੰਗ ਇਹਦਾ ਕਲਰ ਦਾ ਹੈ, ਕਿ ਇੱਦਾਂ ਨਾ ਹੋਵੇ ਕਿ ਛੇਤੀ ਛੇਤੀ ਇੱਦਾਂ ਖਾ ਲਈਏ।
ਹਮ।
ਨਹੀਂ, ਇਸ ਨੂੰ ਪਹਿਲਾਂ ਨਾ ਆਰਾਮ ਨਾਲ ਜਿਹੜਾ ਇਹਦੇ ਉੱਪਰ ਪੇਪਰ ਹੈ ਇਸ ਨੂੰ ਉਤਾਰ ਲੈਣਾ, ਜਾਂ ਉਤਾਰ ਲੈਣਾ ਜਾਂ ਥੱਲੇ ਕਰ ਲੈਣਾ। ਆਹ ਦੇਖੋ, ਇਹਨੂੰ ਜਿਉਂ ਜਿਉਂ ਆਪਾਂ ਉੱਪਰੋਂ ਬੁਰਕੀਆਂ ਭਰੀ ਜਾਣੀਆਂ ਨੇ, ਬਾਈਟ ਲਈ ਜਾਣੀ ਹੈ, ਤੇ ਤਿਉਂ ਤਿਉਂ ਇਸ ਨੂੰ ਥੱਲੇ ਕਰੀ ਜਾਣਾ ਜਾਂ ਇਹਨੂੰ ਬਿਲਕੁਲ ਹੀ ਉਤਾਰ ਲੈਣਾ।
ਹਾਂ, ਇਸ ਦਾ ਵੀ ਬਹੁਤ ਅੱਛਾ ਸਵਾਦ ਹੈ। ਹੁਣ ਇੱਥੇ ਸਿਪਰਾ ਕਬਾਬ ਤੇ ਇਹਨਾਂ ਦੀਆਂ ਤਿੰਨ ਚੀਜ਼ਾਂ ਮੈਂ ਚੈੱਕ ਕੀਤੀਆਂ ਤੇ ਤਿੰਨਾਂ ਦਾ ਹੀ ਸਵਾਦ ਬਹੁਤ ਵਧੀਆ, ਅਲੱਗ-ਅਲੱਗ ਟੇਸਟ ਹੈ ਇਹਨਾਂ ਦਾ। ਤੇ ਮੈਨੂੰ ਲੱਗਦਾ ਵੀ ਅਸੀਂ ਇਕੱਠੀਆਂ ਲੈ ਕੇ ਖਾ ਨਹੀਂ ਸਕਦੇ ਕਿ ਇਹਨਾਂ ਦੀ ਕੁਆਂਟੀਟੀ ਇੰਨੀ ਜ਼ਿਆਦਾ ਹੈ ਤੇ ਇੱਕ ਟਾਈਮ ਅਸੀਂ ਇੱਕ ਹੀ ਚੀਜ਼ ਖਾ ਸਕਦੇ ਹਾਂ ਜਿਹਦੇ ਨਾਲ ਸਾਡੀ ਭੁੱਖ ਮਿਟ ਜਾਂਦੀ ਹੈ। ਤੇ ਆਓ ਅਸੀਂ ਸਾਰੇ ਇੱਕ ਵਾਰੀ ਸਿਪਰਾ ਕਬਾਬ ਗ੍ਰਿਲ ਤੇ ਆਣ ਕੇ ਚੈੱਕ ਕਰਕੇ ਦੇਖੀਏ ਇਹਨਾਂ ਦੇ ਖਾਣੇ ਨੂੰ। ਮੈਂ ਚੈੱਕ ਕੀਤਾ, ਮੈਨੂੰ ਤਾਂ ਬਹੁਤ ਸਵਾਦ ਲੱਗਾ, ਬਹੁਤ ਅੱਛਾ ਲੱਗਾ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਵੀ ਇੱਥੇ ਖਾਓਗੇ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਹੋਰ ਵੀ ਦੱਸੋਗੇ ਕਿ ਆਓ ਚੱਲੀਏ, ਜੇ ਪਾਰਟੀ ਕਰਨੀ ਹੈ ਤੇ ਆਪਾਂ ਸਿਪਰਾ ਕਬਾਬ ਤੇ ਚੱਲਦੇ ਹਾਂ, ਤੇ ਬਹੁਤ ਵਧੀਆ ਲੱਗਾ।